ਹੈਲੋ,
ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਵਿੰਦਰ ਸਿੰਘ ਸ਼ਰਮਾ ਜੀ, ਬਠਿੰਡਾ ਸੱਪਾਂ ਵਾਲੇ ਬੋਲਦੇ ਜੀ?
ਜੀ ਬਾਈ।
ਅੱਛਾ, ਤੁਹਾਡੀ ਹੁਣ ਵੀਡੀਓ ਵੇਖ ਰਿਹਾ ਸੀ, ਉਹ ਜਿਹੜਾ ਜੋਗੀ ਫੜੇ ਆ।
ਜੀ।
ਉਹ ਭੁੱਖੇ ਰੱਖੇ ਸੱਪ। ਤੁਹਾਡੇ ਇੱਕ ਜਾਣਕਾਰੀ ਲੈਣੀ ਹੈ ਜੀ, ਬਹੁਤ ਵਧੀਆ ਤੁਹਾਡਾ ਹੈ, ਸਾਨੂੰ ਪਹਿਲੀ ਵਾਰ ਜ਼ਿੰਦਗੀ 'ਚ ਪਤਾ ਲੱਗਾ, ਅੜਤਾਲੀ ਸਾਲ 'ਚ ਪਹਿਲੀ ਵਾਰ ਅਸੀਂ ਇਹ ਤੁਹਾਡੀ ਇਹ ਜਾਣਕਾਰੀ ਦੇਖੀ ਹੈ।
ਜੀ ਜੀ ਸਰ।
ਇਹ ਇਸ ਤਰ੍ਹਾਂ ਹੋ ਸਕਦਾ ਜੀ ਕੋਈ ਜੋਗੀ ਆਵੇ ਪਿੰਡ ਵਿੱਚ ਤੇ ਉਹਨੂੰ ਪਤਾ ਲੱਗ ਜਾਵੇ ਫਲਾਣੇ ਘਰ ਵਿੱਚ ਬਹੁਤ ਪੁਰਾਣਾ ਕੋਈ ਬਿਰਧ ਜੋੜਾ ਸੱਪਣੀ ਸੱਪ ਦਾ ਰਹਿੰਦਾ ਤੇ ਉਹ ਪੈਸੇ ਲੈ ਲੂ ਕੇ ਤੇ ਸੱਪ ਫੜ ਕੇ ਲੈ ਜਾਵੇ?
ਬਾਈ ਜੀ, ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਦਰੁਸਤ ਕਰ ਦਿਆਂ, ਤੁਹਾਡੀ ਜਾਣਕਾਰੀ 'ਚ ਵਾਧਾ, ਕਿ ਬਜ਼ੁਰਗ ਜਾਂ ਬਹੁਤ ਪੁਰਾਣਾ ਸੱਪ ਨਹੀਂ ਹੁੰਦਾ।
ਹਾਂਜੀ।
ਸੱਪ ਦੀ ਉਮਰ ਹੈ ਜਿਹੜੀ, ਕੋਬਰਾ ਦੀ ਉਮਰ ਦੱਸਦਾ ਮੈਂ ਤੁਹਾਨੂੰ।
ਹਾਂਜੀ।
ਇਹਦੀ ਉਮਰ ਹੈ ਜਿਹੜੀ, ਇਹ ਵੀਹ ਤੋਂ ਬਾਈ ਤੇਈ ਸਾਲ ਹੁੰਦੀ ਹੈ ਜੀ।
ਠੀਕ ਹੈ ਜੀ।
ਜਿਹੜਾ ਅਸੀਂ ਸਾਡੇ ਬਜ਼ੁਰਗ ਦੱਸਦੇ ਆਏ ਹੈ ਜੀ, ਸਾਡੇ ਦਾੜੀ ਵਾਲਾ ਸੱਪ ਹੈ ਜੀ, ਸਾਡੇ ਬੁੜਾ ਸੱਪ ਹੈ ਜੀ, ਸੌ ਸਾਲ ਤਾਂ ਮੈਨੂੰ ਹੋ ਗਏ ਜੀ ਦੇਖਦੇ ਨੂੰ, ਇਹ ਝੂਠ ਹੈ ਜੀ। ਵੀਹ ਤੋਂ ਬਾਈ ਸਾਲ ਕੋਬਰਾ ਦੀ ਉਮਰ ਹੈ।
ਠੀਕ ਹੈ ਜੀ।
ਜਿਹੜਾ ਕਿੰਗ ਕੋਬਰਾ ਹੁੰਦਾ ਜੀ, ਠੀਕ ਹੈ, ਉਹਦੀ ਉਮਰ ਚਾਲੀ ਪੰਤਾਲੀ ਸਾਲ ਹੁੰਦੀ ਹੈ ਜੀ।
ਠੀਕ ਹੈ ਜੀ।
ਬਾਕੀ ਜਿਹੜੇ ਰੈਟ ਸਨੇਕ ਕੋਈ ਵੀ ਹੈ, ਇਹਨਾਂ ਦੀ ਉਮਰ ਮੰਨ ਲਓ ਪੰਦਰਾਂ ਸਤਾਰਾਂ ਦੇ ਨੇੜੇ ਤੇੜੇ ਹੁੰਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਤਾਂ ਦੇਖੋ ਸੱਪ ਜੋਗੀ ਹੈ ਜਿਹੜਾ, ਇਹ ਫੜ ਉਦੋਂ ਹੀ ਸਕਦੇ ਆ ਜਦੋਂ ਸਾਹਮਣੇ ਸੱਪ ਬੈਠਾ ਹੋਵੇ। ਜੇ ਤੁਸੀਂ ਕਹੋ ਵੀ ਵੀ ਬੀਨ ਵਜਾ ਕੇ ਸੱਪ ਬਾਹਰ ਆਜੂ ਜੀ, ਕਦੇ ਨਹੀਂ ਆਉਂਦਾ।
ਹਾਂ, ਠੀਕ ਹੈ ਜੀ।
ਮੈਂ ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਲਾ ਲੈਂਦਾ।
ਠੀਕ ਹੈ। ਇਹ ਮੇਰਾ ਤਾਂ ਮਨ ਇਹ ਆ ਵੀ ਆਪ ਛੱਡ ਦੇ। ਸਾਡੇ ਨਾ ਭਾਈ ਨੂੰ ਥੋੜ੍ਹੇ ਦਿਨ ਹੋਏ, ਸਾਡਾ ਭਾਈ ਛੋਟਾ, ਤੇ ਉਹ ਕਿਤੇ ਉਹਨਾਂ ਘਰੇ ਹਾਦਸਾ ਹੋ ਗਿਆ ਵੀ ਉਹਦੀ ਘਰ ਵਾਲੀ ਦੇ ਕਾਚੀਆ ਟੁੱਟ ਗਿਆ, ਸਾਡੀ ਭਰਜਾਈ ਦੇ ਅੱਖ 'ਚ ਪੈ ਗਿਆ ਤੇ ਉਹ ਗੜਬੜ ਵਾਹਵਾ ਹੋ ਗਈ ਸਰੀਰ ਦੀ।
ਜੀ। ਜੀ।
ਉਹ ਉਸੇ ਦਿਨ ਸ਼ਾਮ ਨੂੰ ਕਿਤੇ ਕੋਈ ਜੋਗੀ ਆ ਤੇ ਉਹ ਆ ਕੇ ਕਹਿੰਦਾ ਵੀ ਤੁਹਾਡੇ ਨਾ ਕਮਰਾ ਸਾਡੇ ਬਹੁਤ ਪੁਰਾਣਾ ਜਿਹਾ, ਵੀ ਇਹਦੇ 'ਚ ਸੱਪ ਰਹਿੰਦਾ ਕਿ, ਤੇ ਮੈਂ ਪੈਸੇ ਤਾਂ ਬੜੇ ਮੰਗਦਾ ਸੀ, ਤੇ ਪਰ ਉਹ ਚਲੋ ਗਰੀਬੀ ਹੋਣ ਦੇ ਨਾਤੇ ਵੀ ਬੜਾ ਔਖਾ ਸੌਖਾ ਹੋ ਕੇ ਮਨਾ ਮਨੂ ਕੇ ਤੇ ਆਂਦਾ ਜੀ ਮੈਂ ਕੱਢ ਕੇ ਸਾਹਮਣੇ ਫਿਰ ਪੈਸੇ ਲੈਣੇ ਨੇ।
ਜੀ, ਹੂੰ।
ਮੈਂ ਸ਼ਾਮ ਨੂੰ ਆਇਆ, ਮੈਂ ਕਿਹਾ ਯਾਰ ਉਹ ਆਪਦੇ ਕੋਲੋਂ ਹੀ ਛੱਡ ਕੇ ਤੇ ਉਹ ਆਪਦੇ ਕੋਲੋਂ ਹੀ ਫੜ ਗਿਆ। ਉਹਨੇ ਪਹਿਲਾਂ ਸੱਪ ਫੜਿਆ, ਅਜਿਆਂ ਦਾ ਸੱਪਣੀ ਮਗਰ ਬੋਲਦੀ ਆ।
ਨਹੀਂ ਜੀ, ਝੂਠ ਹੈ ਜੀ ਇਹ।
ਹਾਂ, ਤੇ ਉਹ ਮੇਰੇ ਦਾ ਖਿਆਲ ਜੀ ਇਸ ਤਰ੍ਹਾਂ ਲੁੱਟ ਕੇ ਲੈ ਗਿਆ। ਮੈਂ ਤਾਂ ਉਦੋਂ ਰੋਂਦਾ ਰਿਹਾ ਉਹਦੇ ਕੋਲ, ਮੈਂ ਕਿਹਾ ਤੂੰ ਬਾਈ ਤੇਈ ਸੌ ਰੁਪਈਆ ਦਿੱਤਾ ਹੈ ਤੇ ਇਹ ਉਹ ਆਪਦੇ ਕੋਲੋਂ ਹੀ ਅੰਦਰ ਛੱਡ ਛੁੱਡ ਕੇ ਤੇ ਆਪਦੇ ਕੋਲੋਂ ਹੀ ਕੰਮ ਕਰ ਗਿਆ ਸਾਰਾ।
ਬਿਲਕੁਲ ਹੀ ਐਂ ਹੁੰਦਾ ਜੀ। ਮੈਂ ਮੇਰੀ ਇਹ ਵੀਡੀਓ ਤੋਂ ਬਾਅਦ ਇੱਕ ਕੱਲ੍ਹ ਦੀ ਵੀਡੀਓ ਪਰਸੋਂ ਦੀ ਪਾਈ ਹੈ, ਉਹ ਚੈੱਕ ਕਰਿਓ।
ਹਾਂਜੀ
ਉਹ ਸਾਡੇ ਮੇਰੀ ਭੈਣ ਹੈ ਆਰਮੀ ਦੇ ਵਿੱਚ ਕਰਨਲ, ਤੇ ਉਹ ਕਹਿੰਦੀ ਵੀ ਮੈਂ ਜੋਗੀ ਬੁਲਾਏ ਵੀਰੇ, ਉਹਨੇ ਇੱਕ ਤਾਂ ਕੋਬਰਾ ਫੜਿਆ ਜੀ, ਇੱਕ ਦੂਜਾ ਸੱਪ ਬਿਨਾਂ ਜ਼ਹਿਰ ਵਾਲਾ ਫੜਿਆ।
ਹਾਂਜੀ ਹਾਂਜੀ। ਹਾਂਜੀ।
ਤੇ ਕਹਿੰਦੀ ਵੀ ਵੀਰੇ ਸੱਪ ਤਾਂ ਅਸੀਂ ਇੱਕ ਦੇਖਿਆ ਸੀ, ਇਹਨੇ ਦੋ ਫੜੇ। ਮੈਂ ਕਿਹਾ ਕਿਹੜਾ ਦੇਖਿਆ ਸੀ?
ਅੱਛਾ ਜੀ।
ਕਹਿੰਦੀ ਬਿਨਾਂ ਜ਼ਹਿਰ ਵਾਲਾ ਜਿਹੜਾ ਤੂੰ ਕਹਿ ਰਿਹਾ। ਮੈਂ ਕਿਹਾ ਠੀਕ ਹੈ। ਕਹਿੰਦੀ ਦੂਜਾ ਇਹ ਕਹਿੰਦਾ ਵੀ ਆ ਵੀ ਨਾਲ ਹੀ ਹੈ, ਤੇ ਜਦ ਕਿ ਦੋਨੇ ਪ੍ਰਜਾਤੀਆਂ ਨਾਲ ਨਹੀਂ ਬੈਠਦੀਆਂ ਕਿਉਂਕਿ ਕੋਬਰਾ ਉਹਨੂੰ ਖਾ ਜਾਂਦਾ।
ਅੱਛਾ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਮਗੇ ਇਹ ਨੱਬੇ ਪਰਸੈਂਟ ਇਹ ਕੀ ਕਰਦੇ ਆ, ਕਹਿਣਗੇ ਪਾਸੇ ਹੋ ਜਾਓ, ਅੰਦਰ ਨਾ ਕੋਈ ਆਇਓ, ਤੁਹਾਡਾ ਨੁਕਸਾਨ ਕਰ ਦੂ, ਮੈਂ ਫੜੂੰਗਾ, ਠੀਕ ਹੈ, ਤੇ ਬੰਦਾ ਨਾ ਆਵੇ, ਬੁੜੀ ਨਾ ਆ ਜੇ, ਬੋਲ ਨਾਲ ਡਰ ਜੂਗਾ।
ਹਾਂਜੀ ਹਾਂਜੀ।
ਤਾਂ ਇਹਨਾਂ ਦੀ ਜਿਹੜੀ ਬਗਲੀ ਜੀ ਪਾਈ ਹੁੰਦੀ ਆ, ਚੋਲਾ ਜਾਂ ਉਹਦੇ ਵਿੱਚ ਹੀ ਇੱਕ ਅੱਧਾ ਰੱਖਿਆ ਹੁੰਦਾ, ਉਸੇ ਨਾਲ ਫੜ ਕੇ ਕਹਿੰਦੇ ਆ ਲਓ ਜੀ ਦੋ ਲੈ ਲਏ, ਤੇ ਉਹ ਇੱਕ ਦਾ ਕਹਿੰਦੇ ਜੀ ਦੋ ਹਜ਼ਾਰ, ਦੂਜੇ ਦਾ ਕਹਿਣ ਜੀ ਕਹਿੰਦੇ ਜੀ ਇੱਕ ਗਿਆਰਾਂ ਸੌ ਇਹਦਾ ਵੀ ਦੇ ਦਿਓ।
ਠੀਕ ਹੈ। ਹਾਂਜੀ, ਇਹ ਚਾਰਾਂ ਪੰਜਾਂ ਘਰਾਂ 'ਚ ਕੰਮ ਕਰ ਗਿਆ ਸਾਡੇ ਪਰਸੋਂ। ਅਸੀਂ ਗੁਰੂ ਘਰ ਡਿਊਟੀ ਕਰਦਾ ਮੈਂ, ਪਿੰਡ ਜ਼ਿਲ੍ਹਾ ਮੋਗਾ, ਕੋਟ ਈਸੇ ਖਾਂ ਕਸਬਾ ਸ਼ਹਿਰ ਉਹਦੇ ਦੀ ਮਤਲਬ ਵਾਰਦਾਤ ਹੈ ਵੀ ਚਾਰ ਕੁ ਦਿਨ ਹੋਏ ਆ।
ਜੀ।
ਚਾਰਾਂ ਪੰਜਾਂ ਘਰਾਂ ਦੇ ਵਿੱਚੋਂ ਉਹ ਇਸ ਤਰ੍ਹਾਂ ਪੈਸੇ ਕਾਫੀ ਮੇਰੇ ਖਿਆਲ ਅੱਠ ਦਸ ਹਜ਼ਾਰ ਰੁਪਈਆ ਬਣਾ ਕੇ ਗਏ। ਤੇ ਉਹ ਮੈਂ ਕਿਹਾ ਵੀ ਇਹ ਅੰਤਰ ਅੰਤਰਜਾਮੀ
ਬਸ ਫਿਰ ਨਹੀਂ, ਫੇਰ ਤਾਂ ਇਹ ਇਹ ਹੋਇਆ ਵੱਡੇ ਵੀਰ ਜੀ ਕਿ ਤੁਹਾਡਾ ਸਾਰਾ ਪਿੰਡ ਹੀ ਸੱਪਾਂ ਦਾ ਬਣਿਆ ਪਿਆ ਇਹਦਾ ਮਤਲਬ।
ਹਾਂ, ਬਸ ਉਹ ਉਹੀ ਤੇ ਮੈਂ ਰੋਇਆ ਸ਼ਾਮ ਨੂੰ, ਮੈਂ ਕਿਹਾ ਯਾਰ ਸਾਰਿਆਂ ਦੇ ਕਿਵੇਂ ਕਰ ਗਿਆ। ਮੈਂ ਭਾਈ ਨੂੰ ਮੈਂ ਕਿਹਾ ਇਸ ਤਰ੍ਹਾਂ ਕੰਮ ਨਾ ਕਰਿਆ ਕਰ ਵੀ ਸੁਚੇਤ ਹੋ ਕੇ ਰਹੀਦਾ ਵੀ ਆਪਾਂ ਖੁਦ ਇਹ ਚਲੋ ਗੁਰੂ ਘਰ ਰਹਿੰਦੇ ਜਾਂ ਇੰਨੀ ਕੁ ਜਾਣਕਾਰੀ ਤਾਂ ਬੰਦੇ ਨੂੰ ਹੁੰਦੀ ਹੈ।
ਜੀ।
ਤੇ ਬਾਕੀ ਇਹ ਆਪਦੇ ਕੋਲੋਂ ਹੀ ਕੰਮ ਕਰਕੇ ਤੇ ਮੈਂ ਕਿਹਾ ਵੀ ਸਾਰਿਆਂ ਦੇ ਘਰਾਂ ਚੋਂ ਬਣਾ ਬਣੂ ਕੇ ਚਲੋ ਤੁਹਾਥੋਂ ਮੈਂ ਕਿਹਾ ਵੀਰ ਜੀ ਹੋਰਾਂ ਤੋਂ ਜਾਣਕਾਰੀ ਲੈਂਦੇ ਹਾਂ।
ਜੀ ਜੀ ਜੀ।
ਹਾਂਜੀ, ਤੇ thank you ਜੀ, ਤੁਹਾਡਾ ਹੀ ਟਾਈਮ ਲਿਆ ਕੀਮਤੀ ਸਮੇਂ 'ਚ।
ਠੀਕ ਹੈ ਵੱਡੇ ਭਾਈ,
ਹਾਂਜੀ, ਚੰਗਾ ਜੀ, ਜਿਉਂਦੇ ਰਹੋ ਵੀਰ ਜੀ, ਧੰਨਵਾਦ, thank you.
ਸ਼ੁਕਰੀਆ। ਸ਼ੁਕਰੀਆ।